ਅਸੀਂ ਅੱਜ ਦੇ ਜਿਹੜੇ ਸਾਡੇ ਪ੍ਰੋਗਰਾਮ ਨੂੰ ਚਾਰ ਚੰਦ ਲਾਉਣ ਵਾਲੇ ਨੇ, ਬੀਬੀ ਜਗੀਰ ਕੌਰ ਜੀ, ਇਸ ਪ੍ਰੋਗਰਾਮ ਦੀ ਆਨ ਬਾਨ ਸ਼ਾਨ ਜੋ ਸਮਿਆਂ
ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲਾਂ ਨਾਲ ਸਮਾਏ। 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 ਸਾਡੇ ਘਰ 'ਚ ਸ਼ਰੀਫ ਨੇ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਸਾਡੇ ਸਾਰਿਆਂ ਦੇ ਵੱਲੋਂ ਜੀ ਆਇਆਂ ਨੂੰ। ਉਹ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਦੇ ਵੱਲੋਂ ਜੀ।
ਦੇ ਵਿੱਚ ਸੁਰਮ ਸਲਾਈਆਂ, ਅੱਖਾਂ ਦੇ ਵਿੱਚ ਸੁਰਮ ਸਲਾਈਆਂ, ਅੱਖਾਂ ਦੇ ਵਿੱਚ ਸੁਰਮ ਸਲਾਈਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ,
ਕੰਨਾਂ ਦੇ ਵਿੱਚ ਪਿੱਪਲ ਪੱਤੀਆਂ,
ਅੱਖਾਂ ਦੇ ਵਿੱਚ ਸੁਰਮ ਸਲਾਈਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ। ਫਿਕਰ ਕਾਹਤੋਂ ਕਰਦਾ ਏ, ਮੈਂ ਰੌਣਕ ਪੂਰੀ ਲਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ।
ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਬੋਲ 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 ਵੇ ਤੂੰ ਹੌਲੀ ਹੌਲੀ ਬੋਲ। ਓ ਬੋਲ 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 ਵੇ ਤੂੰ ਹੌਲੀ ਹੌਲੀ ਬੋਲ। ਬੋਲ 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 ਵੇ ਤੂੰ ਹੌਲੀ ਹੌਲੀ ਬੋਲ। ਬੱਲੇ ਬਈ ਜੁੱਤੀ ਨੂੰ ਲਵਾ ਦੇ ਘੁੰਗਰੂ।
ਬੱਲੇ ਬੱਲੇ ਵੇ ਜੁੱਤੀ ਨੂੰ ਲਵਾ ਦੇ ਘੁੰਗਰੂ।
ਓ ਬੱਲੇ ਬੱਲੇ ਬਈ ਜੁੱਤੀ ਨੂੰ ਲਵਾ ਦੇ ਘੁੰਗਰੂ।
ਅੱਡੀ ਮਾਰ ਕੇ ਨੱਚੂਗੀ ਨਾਲ ਤੇਰੇ।
ਜੁੱਤੀ ਨੂੰ ਲਵਾ ਦੇ ਘੁੰਗਰੂ। ਅੱਡੀ ਮਾਰ ਕੇ ਨੱਚੂਗੀ ਨਾਲ ਤੇਰੇ। ਜੁੱਤੀ ਨੂੰ ਲਵਾ ਦੇ ਘੁੰਗਰੂ। ਅੱਡੀ ਮਾਰ ਕੇ ਨੱਚੂਗੀ ਨਾਲ ਤੇਰੇ। ਜੁੱਤੀ ਨੂੰ ਲਵਾ ਦੇ ਘੁੰਗਰੂ। ਅੱਡੀ ਮਾਰ ਕੇ ਨੱਚੂਗੀ ਨਾਲ ਤੇਰੇ। ਜੁੱਤੀ ਨੂੰ ਲਵਾ ਦੇ ਘੁੰਗਰੂ।
ਕੁੜੇ ਕੁੜੀਓ, ਹਾਏ ਨੀ, ਆਹ ਜਿਹੜੀਆਂ ਤੇਰੀਆਂ ਸਾਲੀਆਂ ਬੈਠੀਆਂ।
ਸਾਰੀਆਂ ਲੱਗਦਾ ਉਹਨਾਂ ਨੂੰ ਤੂੰ ਪਸੰਦ ਨਹੀਂਗਾ। ਤੁਹਾਨੂੰ ਪਸੰਦ ਆ ਕਿ ਨਹੀਂ? ਨਹੀਂ ਪਸੰਦ? ਮੈਨੂੰ ਤਾਂ ਪਤਾ ਸੀ ਮੈਨੂੰ ਨਹੀਂ ਪਸੰਦ ਗਾ, ਪਰ ਕੀ ਕਰਾਂ, ਆ ਜਿਹੜੀ ਮੇਰੀ ਮਾਂ ਵਾ ਨਾ, ਇਹ ਕਹਿੰਦੇ ਮੈਨੂੰ ਪਸੰਦ ਵਾ, ਤੂੰ ਰੱਖ ਲਾ। ਆ ਜਾ ਫੇਰ ਤੇ ਤੂੰ ਮੈਨੂੰ ਦੱਸ ਕੀ ਕਹਿੰਦੀ ਆ?
ਮੈਂ ਕਿਹਾ ਪਸੰਦ ਤਾਂ ਮਾਂ ਦੀ ਚੱਲਦੀ।
ਚੱਲ ਠੀਕ ਆ ਭੈਣੇ, ਜੇ ਤੁਸੀਂ ਸਾਰੀਆਂ ਕਹਿੰਦੀਆਂ ਤਾਂ ਮੈਂ ਰੱਖ ਲੈਣੀ ਆ। ਕੁੜੀਆਂ ਨੇ ਸਾਰੀਆਂ ਕੁੜੀਆਂ ਦੇ ਘਰ ਵਾਲੇ ਸੋਹਣੇ ਸੁਨੱਖੇ, ਹੋਰਾਂ ਦੇ ਮਾਈਏ ਲੰਮ ਸਲੰਮੇ।
ਮਾਈਏ ਲੰਮ ਸਲੰਮੇ।
ਨਹੀਂ, ਹੋਰਾਂ ਦੇ ਮਾਈਏ ਲੰਮ ਸਲੰਮੇ।
ਹੋਰਾਂ ਦੇ ਮਾਈਏ ਲੰਮ ਸਲੰਮੇ।
ਆ ਮੇਰੇ ਵਾਲਾ ਦੇਖ ਲੈ ਡੱਡੂ ਜਿਹਾ, ਜਮੇ ਡੱਡੂ ਵਰਗਾ। ਇਹਨੂੰ ਇੱਥੇ ਕਾਹਤੋਂ ਲੈ ਕੇ ਆਂਦਾ ਕੁੜੇ? ਗੁੱਸਾ ਨਾ ਕਰੀ ਭੈਣੇ, ਨੀ ਇਹਨੂੰ ਛੱਪੜ ਦਾ ਕੰਡਾ ਛੱਡ ਕੇ ਆਉਣਾ ਸੀ। ਆ ਜਾ, ਆ ਜਾ ਫਿਰ ਮੈਨੂੰ ਦੱਸ।
ਆਏ ਤੇਰੇ ਨਾਲ।
ਕੁੜੇ ਹੋਰਾਂ ਦੇ ਮਾਈਏ ਲੰਮ ਸਲੰਮੇ, ਕੁੜੇ ਮੇਰੇ ਵਾਲਾ ਕੱਦੂ ਜਿਹਾ, ਮੇਰੇ ਵਾਲਾ ਕੱਦੂ ਜਿਹਾ, ਜਿਵੇਂ ਮੋਤੀ ਚੂਰਦਾ।
ਲੱਡੂ ਜਿਹਾ ਜਿਵੇਂ ਮੋਤੀ ਚੂਰਦਾ, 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 ਲੱਡੂ ਜਿਹਾ ਮੋਤੀ ਚੂਰਦਾ, ਲੱਡੂ ਜਿਹਾ ਜਿਵੇਂ ਮੋਤੀ ਚੂਰਦਾ, ਲੱਡੂ ਜਿਹਾ ਮੋਤੀ ਚੂਰਦਾ, ਲੱਡੂ ਜਿਹਾ ਮੋਤੀ ਚੂਰਦਾ। ਹੋਰਾਂ ਦੇ ਮਾਹੀਏ ਤਾਂ ਤੁਹਾਡੀ ਵੱਡੀ ਖੇਡਦੇ, ਹੋਰਾਂ ਦੇ ਮਾਹੀਏ ਤਾਂ ਦੇ ਸੋਹਣੇ ਗੱਭਰੂ।
ਦੇਸ਼ ਮੇਰੇ ਦੇ ਸੋਹਣੇ ਗੱਭਰੂ,
ਦੇਸ਼ ਮੇਰੇ ਦੇ ਸੋਹਣੇ ਗੱਭਰੂ,
ਸੋਹਣੀਆਂ ਨੇ ਮੁਟਿਆਰਾਂ,
ਸੋਹਣੇ ਨੇ ਮੁਟਿਆਰਾਂ।
ਨੀ ਦੇਸ਼ ਮੇਰੇ ਦੇ ਸੋਹਣੇ ਗੱਭਰੂ,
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 ਸੋਹਣੀਆਂ ਨੇ ਮੁਟਿਆਰਾਂ,
ਸੋਹਣੀਆਂ ਨੇ ਮੁਟਿਆਰਾਂ,
ਨੀ ਸੋਹਣੀਆਂ ਨੇ ਮੁਟਿਆਰਾਂ,
ਸੋਹਣੀਆਂ ਨੇ ਮੁਟਿਆਰਾਂ।
ਮੇਰੇ ਦੇਸ਼ ਦੀਆਂ ਖਿੜੀਆਂ ਰਹਿਣ ਬਹਾਰਾਂ, ਮੇਰੇ ਦੇਸ਼ ਦੀਆਂ
ਖਿੜੀਆਂ ਰਹਿਣ ਬਹਾਰਾਂ ਮੇਰੇ ਦੇਸ਼ ਦੀਆਂ, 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 ਖਿੜੀਆਂ ਰਹਿਣ ਬਹਾਰਾਂ ਮੇਰੇ ਦੇਸ਼ ਦੀਆਂ।
ਤੀਆਂ ਜ਼ੋਰ ਲੱਗੀਆਂ,
ਜੋਰਾ ਜੋਰ ਲੱਗੀਆਂ, ਤੀਆਂ ਜੋਰ ਲੱਗੀਆਂ, ਜੋਰਾ ਜੋਰ ਲੱਗੀਆਂ, ਉਹ ਤੀਆਂ ਜੋਰ ਲੱਗੀਆਂ, ਜੋਰਾ ਜੋਰ ਲੱਗੀਆਂ।
ਵਾਰੀ ਬਰਸੀ ਖੱਟਣ ਗਈ ਸੀ,
ਬਾਰੀ ਬਰਸੀ ਖੱਟਣ ਗਈ ਸੀ, ਬਾਰੀ ਬਰਸੀ ਖੱਟਣ ਗਈ ਸੀ,
ਵਾਰੀ ਬਰਸੀ ਖੱਟਣ ਗਈ ਸੀ, ਵਾਰੀ ਬਰਸੀ ਖੱਟਣ ਗਈ ਸੀ,
ਬਾਰੀ ਬਰਸੀ ਖੱਟਣ ਗਈ ਸੀ, ਬਾਰੀ ਬਰਸੀ ਖੱਟਣ ਗਈ ਸੀ।
ਕੁੜੇ ਭੈਣੇ ਪਤਾ ਕੀ ਖੱਟ ਕੇ ਲਿਆਂਦਾ?
ਕੀ ਖੱਟ ਲਿਆਂਦਾ?
ਕੁੜੇ ਖੱਟ ਕੇ ਲਿਆਂਦਾ ਪਤਾਸਾ। ਨੀ ਚਰਨਜੀਤ ਕੌਰ ਦੇ ਚਿੱਟਿਆਂ ਦੰਦਾਂ ਦਾ ਹਾਸਾ, ਭੈਣੇ ਤੇਰੇ ਵੀ ਚਿੱਟਿਆਂ ਦੰਦਾਂ ਦਾ ਹਾਸਾ, ਤੇਰੇ ਚਿੱਟਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ।
ਤੇਰੇ ਚਿੱਟਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰੇ ਚਿੱਟੇ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰੇ ਚਿੱਟੇ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰੇ ਚਿੱਟੇ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ।
ਤੇ ਸੱਸ ਮੇਰੀ ਨੇ ਲਾਈ ਕੱਦੂਆਂ ਦੀ ਵੇਲ। ਕੀ ਲਾਈ?
ਕੱਦੂਆਂ ਦੀ ਵੇਲ।
ਤੁਹਾਨੂੰ ਪਤਾ ਮੇਰੀ ਸੱਸ ਦੇ ਕੱਦੂਆਂ ਦੀ ਵੇਲ ਨੂੰ ਕਿੱਡੇ ਕਿੱਡੇ ਕੱਦੂ ਲੱਗਦੇ, ਪਤਾ ਕਿਸੇ ਨੂੰ? ਹਾਏ ਨੀ, ਤੂੰ ਖਾਦ ਪਾਉਂਦੀ ਰਹੀ ਸੀ, ਤੈਨੂੰ ਪਤਾ ਹੈ? ਕੁੜੇੜੀਆਂ, ਮੇਰੀ ਸੱਸ ਨੇ ਲਾਈ ਕੱਦੂਆਂ ਦੀ ਵੇਲ। ਤੇ ਪਾਉ ਕੈਮਰਾ ਜਰਾ ਇੱਧਰ ਕੁੜੀਆਂ ਨੂੰ ਘੁਮਾਓ। ਮੈਂ ਤਾਂ ਬੁੜੀ ਆ, ਸਾਰੀਆਂ ਲਾ ਰਹੀਆਂ। ਚੱਲ ਸਹੀ ਹੈ। ਕੁੜੇ, ਸੱਸ ਮੇਰੀ ਨੇ ਲਾਈ ਕੱਦੂਆਂ ਦੀ ਵੇਲ। ਕੀ ਲਾਈ? ਕੁੜੇ ਬੀਬੀ, ਸੱਸ ਮੇਰੀ ਨੇ ਕੱਦੂਆਂ ਦੀ ਵੇਲ ਲਾਈ। ਕੀ ਲਾਈ? ਕੀ ਲਾਈ? ਹਾਏ ਨੀ, ਬੀਬੀ ਕਹਿੰਦੀ ਪਿੰਡੀਆਂ ਦੀ ਵੇਲ। ਹਾਏ ਹਾਏ, ਪਿੰਡੀਆਂ ਦੀ ਵੇਲ ਕਿਹਨੇ ਵੇਖੀ ਅੱਜ ਤੱਕ? ਬੀਬੀ, ਗੁੱਸਾ ਨਾ ਕਰੀ, ਕਿਹਾ ਤੂੰ ਕੱਦੂਆਂ ਦੀ ਵੇਲ ਸੀ, ਮੈਨੂੰ ਉੱਚਾ ਸੁਣਦਾ। ਕੁੜੇ, ਸੱਸ ਮੇਰੇ ਨੇ ਲਾਈ ਕੱਦੂਆਂ ਦੀ ਵੇਲ। ਕੀ ਲਾਈ? ਕੁੜੇ, ਉਹਨੂੰ ਲੱਗਦਾ ਸੀ ਕੱਦੂ। ਕੀ ਲੱਗਦਾ ਸੀ? ਚੱਲ ਬੇਬੇ, ਆਪਾਂ ਸਾਰਿਆਂ ਨੂੰ ਪੁੱਛ ਕੇ ਆਉਂਦੇ ਆ ਕੱਦੂਆਂ ਦੀ ਵੇਲ ਕਿੱਡੀ ਕੁ ਸੀ। ਭੈਣੇ, ਮੇਰੀ ਸੱਸ ਨੇ ਕੱਦੂਆਂ ਦੀ ਵੇਲ, ਉਹਨੂੰ ਕਿੱਡੇ ਕਿੱਡੇ ਕੱਦੂ ਲੱਗਦੇ ਆ?
ਐਡੇ ਐਡੇ।
ਦਰ ਫਿੱਟੇ ਮੂੰਹ ਤੇਰਾ, ਤੂੰ ਦੱਸ ਦੇ ਜਿਹੜੇ ਕੱਦੂ ਦੱਸਦੇ ਆ। ਤੂੰ ਦੱਸ ਭੈਣੇ, ਕਿੱਡੇ ਕਿੱਡੇ ਕੱਦੂ? ਹਾਏ ਹਾਏ, ਤੂੰ ਤਾਂ ਵੇਲ ਹੀ ਕੋਠੇ ਤੇ ਚੜਾਤੀ ਆ, ਐਡੇ ਵੱਡੇ ਵੀ ਨਹੀਂ ਹੁੰਦੇ। ਤੂੰ ਦੱਸ ਭੈਣੇ।
ਐਡੇ ਐਡੇ।
ਨਾ ਭੈਣ, ਛੋਟੇ ਹੀ ਆ। ਤੂੰ ਦੱਸ ਭੈਣ। ਹਾਏ ਹਾਏ ਨੀ ਭੈਣ ਮੇਰੀ ਸੰਗਦੀ ਆ। ਤੂੰ ਦੱਸ ਭੈਣ, ਕੱਦੂਆਂ ਦੇ ਵੇਲ।
ਐਡੇ ਕੱਦੂ।
ਤੂੰ ਤਾਂ ਜਮਾ ਆਪਦੇ ਵਰਗੇ ਦੱਸ ਦੇ, ਐਡੇ ਐਡੇ ਵੱਡੇ ਵੀ ਨਹੀਂ ਹੁੰਦੇਗੇ। ਤੂੰ ਦੱਸ ਭੈਣ, ਕੱਦੂਆਂ ਦੀ ਵੇਲ ਲੱਗੀ, ਕਿੱਡੇ ਕਿੱਡੇ ਕੱਦੂ?
ਐਡੇ ਐਡੇ ਲੱਗੇ।
ਹਾਏ ਭੈਣੇ, ਤਾਂ ਬਾਹਲੇ ਛੋਟੇ ਆ। ਆ ਭੈਣ ਤਾਂ ਖਾਦ ਪਾਉਂਦੀ ਰਹੀ, ਵੱਡੇ ਹੀ ਲੱਗਣਗੇ। ਤੂੰ ਦੱਸ ਭੈਣ।
ਦਰਮਿਆਨੇ, ਨਾ ਵੱਡੇ ਨਾ ਛੋਟੇ।
ਠੀਕ ਆ ਭੈਣੇ। ਕੁੜੇ, ਮੈਂ ਦੱਸਦੀ ਆ, ਸੱਸ ਮੇਰੀ ਨੇ ਲਾਏ ਸੀ ਕੱਦੂਆਂ ਦੀ ਵੇਲ। ਕੁੜੇ, ਉਹਨੂੰ ਲੱਗਦੇ ਸੀ ਕੱਦੂ ਕਿੱਡੇ ਕਿੱਡੇ? ਐਡੇ ਐਡੇ।
ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ। ਕਿੱਡੇ ਕਿੱਡੇ? ਐਡੇ ਐਡੇ।
ਨੀ ਕੱਦੂਆਂ ਨੂੰ ਐਸਾ ਤੜਕਾ ਲਾਇਆ ਨੀ ਸਹੁਰਾ ਭੰਗੜਾ ਪਾਉਂਦਾ ਆਇਆ, ਨੀ ਸਹੁਰਾ
ਭੰਗੜਾ ਪਾਉਂਦਾ ਆਇਆ, ਸਾਰਾ ਭੰਗੜਾ ਪਾਉਂਦਾ ਆਇਆ, ਸਾਰਾ ਭੰਗੜਾ ਪਾਉਂਦਾ ਆਇਆ, ਸਾਰਾ ਭੰਗੜਾ ਪਾਉਂਦਾ ਆਇਆ, ਸਾਰਾ ਭੰਗੜਾ ਪਾਉਂਦਾ, ਸਾਰਾ ਭੰਗੜਾ ਪਾਉਂਦਾ ਆਇਆ, ਸਾਰਾ ਭੰਗੜਾ ਪਾਉਂਦਾ ਆਇਆ, ਸਾਰਾ ਭੰਗੜਾ ਪਾਉਂਦਾ ਆਇਆ।
ਨੀ ਇੱਕ ਤਾਂ ਮੁੰਡੇ ਦਾ ਰੰਗ ਕਾਲਾ,
ਇੱਕ ਮੁੰਡੇ ਦਾ ਰੰਗ ਕਾਲਾ,
ਦੂਜਾ ਲੱਗਦਾ ਮੁੰਡੇ ਨੂੰ
ਹਾਏ ਬਾਲਾ।
ਦੂਜਾ ਲੱਗਦਾ ਮੁੰਡੇ ਨੂੰ, ਹਾਏ ਗਾਣਾ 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 ਦੂਜਾ ਲੱਗਦਾ ਮੁੰਡੇ ਨੂੰ।
ਭੈਣੇ ਨਖਰ ਭੱਜੀ ਭੱਜੀ ਆਈ, ਕਹਿੰਦੀ ਉੱਥੇ ਆਉਣਾ TAYI JAGEERO ਨੇ ਤੇ ਨਾਲ ਗੁੰਦੇ ਨੇ। ਕੁੜੇ ਭੈਣੇ, ਪ੍ਰਿੰਸ ਦਾ ਸੀ ਵਿਆਹ। ਕੁੜੇ ਮਾਮੀ ਨਖਰ ਭੱਜੀ ਭੱਜੀ ਆਈ। ਕੁੜੇ ਆਉਂਦੀ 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 ਠਾਹ ਦੇਣੀ ਬਹਿ ਗਈ ਹਲਵਾਈ ਦੇ ਕੋਲ। ਕਹਿੰਦੀ, ਹਲਵਾਈ ਸਾਹਿਬ, ਜਲੇਬੀਆਂ ਬਣਾਈਆਂ? ਮਰ ਜਾਣਾ ਹਲਵਾਈ ਬੋਲਾ, ਇਹਨੂੰ ਸੁਣਦਾ ਹੀ ਨਹੀਂ। ਕੁੜੇ ਹਲਵਾਈ ਸਾਹਿਬ ਦੇ ਕੋਲ ਆ ਗਈ। ਭੈਣ ਤੂੰ ਆ ਜਾ, ਜੇ ਬੋਲ ਸਕਦੀ ਤਾਂ ਆ ਜਾ। ਕੁੜੇ ਭਾਈ, ਪ੍ਰਿੰਸ ਦਾ ਸੀ ਵਿਆਹ। ਕੁੜੇ ਕੁੜੇ ਮਾਮੀ ਨਾਲ ਘਰ ਭੱਜੀ ਭੱਜੀ ਆਈ, ਆਉਂਦੀ ਹਲਵਾਈ ਦੇ ਕੋਲ ਬਹਿ ਗਈ। ਫਿਰ ਪਤਾ ਕੀ ਹੋਇਆ?
ਕੀ ਹੋਇਆ?
ਹਾਂਜੀ, ਕੀ ਹੋਇਆ ਫਿਰ?
ਕੁੜੇ ਫਿਰ ਪਤਾ ਕੀ ਹੋਇਆ? ਕੁੜੇ ਹਲਵਾਈ ਨੇ ਕਰ ਲਿਆ ਅੱਖ ਮਟੱਕਾ। ਕਹਿੰਦੀ, ਹਲਵਾਈ ਸਾਹਿਬ, ਮੈਨੂੰ ਜਲੇਬੀਆਂ ਵਧੀਆ ਵਧੀਆ ਦਈ। ਹਲਵਾਈ ਪਤਾ ਖਚਰਾ ਸੀ, ਪਤਾ ਕੀ ਕਹਿੰਦਾ? ਕਹਿੰਦਾ, ਜਲੇਬੀਆਂ ਪਹਿਲਾਂ ਬਣ ਤੇ ਲੈਣ ਦੇ, ਤੈਨੂੰ ਜਲੇਬੀਆਂ ਤੱਤੀਆਂ ਤੱਤੀਆਂ ਦਊਂਗਾ। ਕੁੜੇ ਫਿਰ ਜਦੋਂ ਜਲੇਬੀਆਂ ਬਣੀਆਂ, ਮਾਮੀ ਨਾ ਕਰੋ ਬਹਿ ਗਈ ਕੋਲ। ਹਲਵਾਈ ਐ ਕਰੇ, ਮਾਮੀ ਨਾ ਕਰੋ ਐ ਕਰੇ। ਕੁੜੇ ਹਲਵਾਈ ਐ ਕਰੇ, ਮਾਮੀ ਨਾ ਕਰੋ ਐ ਕਰੇ। ਕੁੜੇ ਟੱਪੀ ਜਾਵੇ, ਟੱਪੀ ਜਾਵੇ, ਟੱਪੀ ਜਾਵੇ, ਅੱਕ ਦੇਣੀ ਕੜਾਹੇ ਦੇ ਵਿੱਚ ਠਾਹ ਦੇਣੀ ਬਣ ਗਈ। ਕੁੜੇ ਭਾਈ ਨੇ ਮਾਰਿਆ ਖੁਰਚਣਾ, ਮਾਮੀ ਇੱਧਰ। ਭਾਈ ਨੇ ਮਾਰਿਆ ਖੁਰਚਣਾ, ਮਾਮੀ ਇੱਧਰ। ਤੂੰ ਦੱਸ ਤੇ ਭਾਈ ਨੇ ਮਾਰਿਆ ਖੁਰਚਣਾ, ਮਾਮੀ ਇੱਧਰ। ਨੀ ਭਾਈ ਨੇ ਮਾਰਿਆ ਖੁਰਚਣਾ, ਮਾਮੀ ਇੱਧਰ। ਫਿਰ ਮਾਮੀ ਤਾਂ ਰੁੜਦੀ ਜਾਵੇ। ਹਾਏ ਨੀ ਮੈਨੂੰ ਡਰ ਪੈ ਗਿਆ। ਮੈਂ ਭੱਜੀ ਭੱਜੀ ਗਈ ਪ੍ਰਿੰਸ ਦੇ ਡੈਡੀ ਕੋਲ। ਮੈਂ ਕਿਹਾ, ਹਾਏ ਵੇ, ਮੈਂ ਕਿਹਾ ਮਾਮੀ ਨਾ ਕਰੋ ਕੜਾਹੇ ਦੇ ਵਿੱਚ ਡਿੱਗ ਗਈ ਆ, ਬਚਾ ਲਾ, ਬਚਾ ਲਾ, ਹਲੇ ਜਾਗੋ ਕੱਢਣੀ ਆ। ਫੜੇ ਦੋ ਦੋ ਹਲਵਾਈ ਨੇ ਕੜਾਹੇ ਚੋਂ ਠਾਹ ਦੇਣੀ ਬਾਹਰ ਕੱਢੀ। ਫਿਰ ਪਤਾ ਕੀ, ਉਹ ਚਾਹਣੋ ਚਾਹਣੀ ਹੋ ਗਈ। ਉਹਨੇ ਕੋਠੇ ਤੇ ਬਿਠਾਤਾ ਸਾਹਮਣੇ, ਕਹਿੰਦੇ ਚਾਹਣੀ ਉੱਤਰ ਜਵੇ। ਫਿਰ ਪਤਾ ਕੀ ਹੋਇਆ? ਕੜੇ ਭੱਜੇ ਭੱਜੇ ਆਏ ਕਾਂ। ਫਿਰ ਕਾਂ ਭੱਜੇ ਭੱਜੇ ਆਏ, ਬੜੇ ਮਾਮੀ ਨੇ ਨੂੰ ਸਾਰੀ ਖਾ ਗਏ। ਫਿਰ ਮਾਂ ਮਾਮਾ ਪਤਾ ਕੀ ਕਹਿੰਦਾ? ਕਹਿੰਦੇ, ਕਾਂ ਮੇਰੇ ਜੱਗ ਛੱਡੀਆਂ ਕਿਹੜਾ?
ਮੇਰੇ ਜੋਗੀ ਛੱਡੀਏ ਕਿਨਾ, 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 ਮੇਰੇ ਜੋਗੀ ਛੱਡੀਏ ਕਿਨਾ।
ਵਰਗੀ ਤੋਰ ਸੀ ਵੇ ਜ਼ਾਲਮਾ।
ਬੰਜਰੀ ਵਰਗੀ ਤੋਰ ਸੀ ਵੇ ਜ਼ਾਲਮਾ।
ਵੰਝਲੀ ਵਰਗੀ ਤੋਰ ਸੀ ਵੇ ਜ਼ਾਲਮਾ।
ਵੰਝਲੀ ਵਰਗੀ ਤੋਰ ਸੀ ਵੇ ਜ਼ਾਲਮਾ।
ਸੋ ਆਓ ਭੈਣੇ, ਏਦਾਂ ਨਾ ਹੋਵੇ, ਏਦਾਂ ਨਹੀਂ।
ਬਾਬੇ ਦੀ ਜਿਹੜੀ ਕਿਦਾਨ ਬਾਬੇ ਬਾਬੇ ਦੀ, ਜਿਹੜੀ ਕਿਦਾਨ ਬਾਬੇ ਬਾਬੇ ਦੀ, ਜਿਹੜੀ ਹਰੀ ਹਰੀ ਕਣਕ ਬਾਬੇ ਦੀ, ਜਿਹੜੀ ਕਿਦਾਨ ਬਾਬੇ ਬਾਬੇ ਦੀ, ਜਿਹੜੀ ਕਿਦਾਨ ਬਾਬੇ ਬਾਬੇ ਦੀ, ਜਿਹੜੀ ਕਿਦਾਨ ਬਾਬੇ ਹਰੀ ਹਰੀ ਕਣਕ ਬਾਬੇ ਦੀ, ਜਿਹੜੀ ਕਿਦਾਨ ਬਾਬੇ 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 ਬਾਬੇ ਦੀ।
ਹਰੀ ਹਰੀ ਕਣਕ ਦਸੂਹੇ ਦੀ, ਜੜ ਕਿਤਾਨ ਬਾਬਾ
ਚੂਹੇ ਦੀ, ਜਿਹੜੀ ਕਿਦਾਨ ਬਾਬੇ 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 ਚੂਹੇ ਦੀ। ਹਰੀ ਹਰੀ ਕਣਕ ਦਸੂਹੇ ਦੀ, ਜਿਹੜੀ ਕਿਦਾਨ ਬਾਬੇ ਚੂਹੇ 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 ਦੀ।
ਇਹ ਚੂਹਾ ਮੈਨੂੰ ਪਤਾ ਫਿਰ ਕੀ ਕਹਿੰਦਾ? ਕਹਿੰਦਾ ਤੁਸੀਂ ਸਾਰੀਆਂ ਰੰਨਾਂ ਵਾ ਤੇ ਮੈਂ ਹੀ ਰੰਨ ਚੂਹੇ ਦੀ ਆ। ਖੁਸ਼ ਮਾਨ ਤੁਸੀਂ?
ਜਾਂਦੀ ਮੈਨੂੰ ਤੇ ਜਾਂਦੀ ਜਾਂਦੀ।
ਜਦ ਮੈਂ ਧਰਤੀ ਪੇਕੇ ਨਹੀਂ ਜਾ ਵੱਡੀ ਦਾ ਕਲਸ਼ੜਾ ਕੋਠੇ ਚੜ੍ਹ ਚੜ੍ਹ
ਵੇਖੇ ਨੀ ਜਾ ਵੱਡੀ ਦਾ ਕਲਸ਼ਾ ਕੋਠੇ ਚੜ੍ਹ ਚੜ੍ਹ ਵੇਖੇ ਨੀ ਜਾ ਵੱਡੀ ਦਾ ਕਲਸ਼ਾ ਕੋਠੇ ਚੜ੍ਹ ਚੜ੍ਹ ਵੇਖੇ ਨੀ ਜਾ ਵੱਡੀ ਦਾ ਕਲਸ਼ਾ ਕੋਠੇ ਚੜ੍ਹ ਚੜ੍ਹ ਵੇਖੇ ਨੀ ਜਾ ਵੱਡੀ ਦਾ ਕਲਸ਼ਾ ਕੋਠੇ ਚੜ੍ਹ ਚੜ੍ਹ ਵੇਖੇ ਨੀ ਜਾ ਵੱਡੀ ਦਾ ਕਲਸ਼ਾ ਕੋਠੇ ਚੜ੍ਹ ਚੜ੍ਹ ਵੇਖੇ ਨੀ ਜਾ ਵੱਡੀ ਦਾ ਕਲਸ਼ਾ।
ਕੰਗੇ ਕੰਗੇ ਕੰਗੇ
ਕੰਗੇ ਕੰਗੇ।
ਰਾਈ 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 ਨੀ ਅਬੇ ਮੋਬਾਈਲ ਬੀਬੀ ਮੈਨੂੰ ਫੜਾ ਦੇ। ਰਾਈ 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 ਨੀ ਸਾਡੀ ਬੀਬੀ ਨੇ ਪਿੱਛੇ ਪਿੱਛੇ ਬਾਹਲੀ ਰੌਣਕ ਲਾਈ ਨੀ ਸਾਡੀ ਬੀਬੀ ਨੇ।
ਬਾਹਲੀ ਰੌਣਕ ਲਾਈ ਨੀ ਸਾਡੀ ਬੀਬੀ ਨੇ, ਬਾਹਲੀ ਰੌਣਕ ਲਾਈ ਸਾਡੀ ਬੀਬੀ ਨੇ, ਬਾਹਲੀ ਰੌਣਕ ਲਾਈ ਸਾਡੀ ਬੀਬੀ ਨੇ। ਉਹ ਟਾਈਆਂ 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 ਸਾਡੀ ਆਂਟੀ ਨੇ, ਚਿੱਟੀਆਂ ਐਨਕਾਂ ਲਾਈਆਂ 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 ਸਾਡੀ ਆਂਟੀ ਨੇ।
ਰਾਈ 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 ਕੰਗੇ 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 ਵੇ ਤੁਹਾਡੀ ਤੇ ਆਂਟੀ ਨੂੰ ਦੇਖਣ ਲਈ ਆ ਸਾਹਮਣੇ ਬਾਬਾ ਫਿਰੋਜ਼ੀ ਪੱਗ ਵਾਲਾ। ਹਾਏ ਨੀ ਕਿਤੇ ਗੁੱਸਾ ਨਾ ਕਰ ਲਏ। ਕੰਗੇ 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 ਵੇ ਤੁਹਾਡੀ ਆਂਟੀ ਨੂੰ ਦੇਖਣ ਨੂੰ ਬਾਬਾ ਐਨਕਾਂ ਮੰਗੇ ਵੇ ਤੁਹਾਡੀ ਆਂਟੀ।
ਦੇਖਣ ਐਨਕਾਂ ਮੰਗੇ ਬਾਬਾ ਆਂਟੀ ਨੂੰ, ਜਿੱਦ ਨੂੰ ਐਨਕਾਂ ਮੰਗੇ ਬਾਬਾ ਆਂਟੀ ਨੂੰ, ਦੇਖਣ ਐਨਕਾਂ ਮੰਗੇ ਬਾਬਾ ਆਂਟੀ ਨੂੰ, ਦੇਖਣ ਐਨਕਾਂ ਮੰਗੇ ਬਾਬਾ ਆਂਟੀ ਨੂੰ, ਦੇਖਣ ਐਨਕਾਂ ਮੰਗੇ।
ਚਟਣੀ ਬਣਾਉਂਦੀ।
ਕੋਲੇ ਬਹਿ ਕੇ ਲੜਦਾ ਸੀ। ਨੀ ਭੈਣੇ, ਨੀ ਪਿੰਦਰ ਪੰਡੋਰੀ ਜੀ ਦੀ ਗੱਲ ਕਰਦੀ ਆ। ਨੀ ਕੀ ਕਹਿੰਦਾ ਦੱਸਾਂ?
ਕੀ ਕਹਿੰਦਾ?
ਮੈਨੂੰ ਕਹਿੰਦਾ ਚਟਣੀ ਬਣਾ।
ਅੱਛਾ।
ਨੀ ਪੂਦਨੇ ਪਿਆਜ਼ ਦੀ ਕਹਿੰਦਾ ਚਟਣੀ ਬਣਾ।
ਰਾਜਮਾ ਖਰਾਬ ਹੋਇਆ ਹੋਣਾ।
ਹੋਰ ਤੈਨੂੰ ਪਤਾ ਜ਼ਿਆਦਾ ਮੈਨੂੰ ਰਾਜਮਾ ਪਸੰਦ ਆ। ਨੀ ਪੂਦਨੇ ਪਿਆਜ਼ ਦੀ ਮੈਂ ਚਟਣੀ ਬਣਾਉਣੀ ਆ।
ਪੂਤਨੇ ਪਿਆਜ਼ ਦੀ ਮੈਂ ਚਟਣੀ ਬਣਾਉਣੀ ਆ।
ਕੋਲੇ ਬਹਿ ਕੇ ਲੜਦਾ ਸੀ, ਉਹਦਾ ਚੇਤਾ ਚਟਣੀ ਨੂੰ
ਕਰਦਾ ਸੀ।
ਉਹਦਾ ਚੇਤਾ ਚਟਣੀ ਨੂੰ ਉਹਦਾ ਚੇਤਾ ਚਟਣੀ ਨੂੰ
ਕਰਦਾ ਸੀ। ਕਰਦਾ ਸੀ।
ਸੋਹਣੀਆਂ ਸਨੱਖੀਆਂ,
ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ।
ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸਨੱਖੀਆਂ,
ਜੱਟੀਆਂ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ।
ਨੱਚ ਨੱਚ ਧਰਤੀ ਹਲਾਉਣਗੀਆਂ।
ਅੱਜ ਗਿੱਧੇ ਵਿੱਚ ਧਮਾਲਾਂ ਪਾਉਣਗੀਆਂ, ਅੱਜ ਗਿੱਧੇ ਵਿੱਚ ਧਮਾਲਾਂ ਪਾਉਣਗੀਆਂ, ਅੱਜ ਗਿੱਧੇ ਚ ਧਮਾਲਾਂ ਪਾਉਣਗੀਆਂ, ਅੱਜ ਗਿੱਧੇ ਚ ਧਮਾਲਾਂ ਪਾਉਣਗੀਆਂ। ਹੁਣ ਨੱਚਾ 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 ਨੀ।
ਹੁੰਦੀ ਤਾਂ ਬੋਲੀ ਪਾਉਂਦੀ ਲਲਕਾਰ ਕੇ।
ਲੰਮੀ ਨੀ ਇਹ ਤਾਂ ਪਤਲੀ ਜਿਹੀ ਰਹਿ ਗਈ ਆ। ਨੀ ਲੰਮੀ ਹੁੰਦੀ ਤਾਂ ਬੋਲੀ ਪਾਉਂਦੀ ਲਲਕਾਰ ਕੇ।
ਲੰਮੀ ਹੁੰਦੀ ਤਾਂ ਬੋਲੀ ਪਾਉਂਦੀ ਲਲਕਾਰ ਕੇ।
ਤੇਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ।
ਤੇਰੀ ਜੀਰੇ ਦੀ ਬੋਲੀ ਪੈਂਦੀ ਨਾ ਸਵਾਰ ਦੇ, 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 ਤੇਰੀ ਜੀਰੇ ਦੀ ਬੋਲੀ ਪੈਂਦੀ ਨਾ ਸਵਾਰ ਦੇ। ਬੂਬੂ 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 ਬੂਬੂ। ਤੇਰੀ ਜੀਰੇ ਦੀ ਬੋਲੀ ਪੈਂਦੀ ਨਾ ਸਵਾਰ ਕੇ, ਤੇਰੀ ਜੀਰੇ ਦੀ ਬੋਲੀ ਪੈਂਦੀ ਨਾ ਸਵਾਰ ਦੇ।
ਅੱਜ ਅੱਜ ਪਿੰਡ ਪੰਡੋਰੀ ਵਿੱਚ ਆਈ ਸੀ। ਸਾਡੇ ਹਲਕਾ ਇੰਚਾਰਜ ਪਿੰਦਰ ਪੰਡੋਰੀ ਜੀ ਦੀ ਬਦੌਲਤ, ਉਹਨਾਂ ਦੀ ਪਤਨੀ ਚਰਨਜੀਤ ਦੀ ਬਦੌਲਤ ਪਿੰਡ ਪੰਡੋਰੀ ਵਿੱਚ ਆਈ ਸੀ ਤੇ ਪੂਰੀ ਕੋਸ਼ਿਸ਼ ਕੀਤੀ ਕਿ ਸਾਰੀਆਂ ਭੈਣਾਂ ਦਾ ਮਨੋਰੰਜਨ ਕੀਤਾ ਜਾਵੇ, ਗਿੱਧਾ ਪਾ ਕੇ, ਨੱਚ ਟੱਪ ਕੇ ਸਾਰੀਆਂ ਭੈਣਾਂ ਦੇ ਫੇਸ ਤੇ ਮੁਸਕਾਨ ਲੈ ਕੇ ਆਈ ਜਾਵੇ। ਸੋ ਅੱਜ ਦੇ ਸਮੇਂ ਵਿੱਚ ਟੈਨਸ਼ਨਾਂ ਬਹੁਤ ਨੇ। ਭੈਣੋ, TAYI JAGEERO ਦਾ ਕੰਮ ਕਿੱਦਾਂ ਦਾ ਲੱਗਾ?
ਸੌ ਚੋਂ ਸੌ ਨੰਬਰ।
ਭੈਣੇ, TAYI JAGEERO ਦਾ ਕੰਮ ਕਿੱਦਾਂ ਦਾ ਲੱਗਾ? ਕੋਈ ਗਲਤੀ ਤਾਂ ਨਹੀਂ ਮੈਂ ਕਹੋਗੀ?
ਕੋਈ ਗਲਤੀ ਨਹੀਂ।
ਕੁਛ ਕਹਿਣਾ?
ਕੋਈ ਗਲਤੀ ਨਹੀਂ। ਸਾਨੂੰ ਤਾਂ ਇੰਨਾ ਰੌਣਕ ਲੱਗੀ, ਬਹੁਤ ਵਧੀਆ।
ਤੁਹਾਡਾ ਧੰਨਵਾਦ ਤੁਹਾਡਾ ਸਾਡੇ ਪਿੰਡ ਪੰਡੋਰੀ ਆਉਣ ਦਾ। ਤੁਹਾਡਾ ਵੀ ਧੰਨਵਾਦ, ਤੁਸੀਂ ਬੁਲਾਇਆ ਜੀ।
ਅਸੀਂ ਬਹੁਤ ਹੀ ਆਪਣੇ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਇੰਨੇ ਵੱਡੇ ਰੁਝੇਵਿਆਂ ਦੇ ਵਿੱਚੋਂ ਜਿਹੜਾ ਟਾਈਮ ਕੱਢਿਆ ਤੇ ਜਿਹੜਾ ਸਾਡੇ ਤੀਆਂ ਦੇ ਪ੍ਰੋਗਰਾਮ ਨੂੰ ਚਾਰ ਚੰਨ ਲਾ ਦਿੱਤੇ। ਅਸੀਂ ਆਸ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਤੁਸੀਂ ਸਾਡੇ ਦੇ ਨਾਲ, ਅਸੀਂ ਤੁਹਾਨੂੰ ਮਤਲਬ ਕਿ ਹਮੇਸ਼ਾ ਇਦਾਂ ਮਿਲਾਉਂਦੇ ਰਹੀਏ। ਅਸੀਂ ਪਿੰਦਰ ਸਿੰਘ ਪੰਡੋਰੀ ਭਾਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਲਈ ਇੱਕ ਸਰਪ੍ਰਾਈਜ਼ ਸੀਗਾ ਉਹਨਾਂ ਵੱਲੋਂ। ਅਸੀਂ ਉਹਨਾਂ ਸਾਰਿਆਂ ਦਾ ਆਪਣੇ ਨਗਰ ਨਿਵਾਸੀਆਂ ਵੱਲੋਂ ਧੰਨਵਾਦ ਕਰਦੇ ਹਾਂ। ਇਹ ਸਾਡੇ ਲਈ ਇੱਕ ਸਰਪ੍ਰਾਈਜ਼ ਸੀ, ਤੁਹਾਨੂੰ ਜਿਹੜਾ ਬੁਲਾਇਆ ਗਿਆ ਸੀ, ਇਹ ਸਾਨੂੰ ਸਰਪ੍ਰਾਈਜ਼ ਦਿੱਤਾ ਗਿਆ ਸੀ ਭਾਜੀ ਵੱਲੋਂ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ, ਤੁਹਾਡਾ ਬਹੁਤ ਧੰਨਵਾਦ ਕਰਦੇ, ਤੁਹਾਡੀ ਟੀਮ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ ਤੇ ਧੰਨਵਾਦ। Thank you.
ਤੁਹਾਡਾ ਸਾਰੀਆਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਮੈਨੂੰ ਨਿਮਾਣੀ ਜਿਹੀ ਕਲਾਕਾਰ ਨੂੰ ਬੁਲਾਇਆ ਜੀ ਤੇ ਤੁਸੀਂ ਇੱਦਾਂ ਹੀ ਬੁਲਾਉਂਦੇ ਰਹੋ। ਮੇਰੀ TAYI JAGEERO Instagram ਤੇ ਆਈਡੀ ਆ, ਉਹਨੂੰ ਜਰੂਰ ਫੋਲੋ ਕਰਿਓ ਜੀ। ਤੁਸੀਂ ਜਾਗੋ ਦੇ ਪ੍ਰੋਗਰਾਮ ਤੇ, ਖੁਸ਼ੀ ਦੇ ਸਮੇਂ ਤੇ ਕਿਤੇ ਵੀ TAYI JAGEERO ਨੂੰ ਬੁਲਾ ਸਕਦੇ ਹੋ। ਖੂਬ ਰੌਣਕਾਂ ਲਾਵਾਂਗੇ, ਪ੍ਰਿੰਸ ਦੇ ਵਿਆਹ ਨੂੰ ਜਾਗੋ ਕੱਢਾਂਗੇ। ਧੰਨਵਾਦ।